ਉਹ ਤਾਈ, ਰੋਟੀ ਲਿਆ ਦੋ, ਬੜੀ ਭੁੱਖ ਲੱਗੀ ਹੈ।
ਜੀ ਇਹਨੂੰ ਸਮਝਾ ਲਓ, ਵਿਹਲੇ ਬੰਦੇ ਨੂੰ ਮੈਥੋਂ ਰੋਟੀਆਂ ਨਹੀਂ ਫੜਾਈਆਂ ਜਾਂਦੀਆਂ।
ਕਿਵੇਂ ਆ ਗਿਆ ਵੇਲੜਾ? ਆ ਕੇ ਰੋਟੀਆਂ ਤਾਂ ਮੰਗ ਲੈਣਾ, ਕੋਈ ਕੰਮ ਧੰਦਾ ਵੀ ਕਰ ਲਿਆ ਕਰ।
ਮੈਂ ਪਰਸੋਂ ਕੰਮ ਤੇ ਗਿਆ ਸੀਗਾ ਜੀ।
ਉਹ ਪਰਸੋਂ ਹੀ ਗਿਆ ਸੀ ਨਾ, ਓਏ ਅੱਜ ਤਾਂ ਨਹੀਂ ਗਿਆ ਨਾ? ਆ ਪੱਕੀਆਂ ਪਕਾਈਆਂ ਖਾਣੀਆਂ ਸੌਖੀਆਂ ਨਾ, ਜਦੋਂ ਤੂੰ ਆਪ ਪਕਾਏਂਗਾ ਨਾ, ਫੇਰ ਪਤਾ ਲੱਗੂ।
ਚਾਚਾ, ਤੂੰ ਵੀ ਯਾਰ।
ਦਸ ਸਾਲ ਹੋ ਗਏ ਤੇਰੇ ਮਾਪਿਓ ਗੁਜ਼ਰੇ ਨੂੰ, ਉਦੋਂ ਦੇ ਤੈਨੂੰ ਅਸੀਂ ਝੱਲੀ ਜਾਂਦੇ ਆ। ਕੋਈ ਕਮਾਈ ਕਰੇਗਾ ਤਾਂ ਟੁਕੜਾ ਖਾ ਲੇਗਾ, ਨਹੀਂ ਤਾਂ ਤੁਰ ਜਾ ਇੱਥੋਂ। ਕੀ ਇਹਨੂੰ ਅਕਲ ਨੂੰ ਹੋਇਆ ਯਾਰ? ਇਹਨੂੰ ਕੋਈ ਸਮਝਾ ਮਾੜਾ ਮੋਟਾ ਯਾਰ।
ਵਿਹਲੇ ਬੰਦੇ ਨੂੰ ਮੈਥੋਂ ਰੋਟੀਆਂ ਨਹੀਂ ਫੜਾਈਆਂ ਜਾਂਦੀਆਂ। ਵਿਹਲੇ ਬੰਦੇ
ਕੋਈ ਕਮਾਈ ਕਰੇਗਾ ਤਾਂ ਟੁਕੜਾ ਖਾ ਲੇਗਾ, ਨਹੀਂ ਤਾਂ ਤੁਰ ਜਾ ਇੱਥੋਂ।
ਵਿਹਲੇ ਬੰਦੇ ਨੂੰ ਮੈਥੋਂ ਰੋਟੀਆਂ।